ETV Bharat ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਹੜ੍ਹ ਪ੍ਰਭਾਵਿਤ ਪਿੰਡ ਸਾਂਗਰਾ 'ਚ, ਜਿੱਥੇ ਬਿਆਸ ਦਰਿਆ ਕਹਿਰ ਵਰਪਾ ਰਿਹਾ ਹੈ। ਪਹਿਲਾਂ ਉਸ ਵੱਲੋਂ ਫਸਲਾਂ ਬਰਬਾਦ ਕੀਤੀਆਂ ਗਈਆਂ, ਘਰਾਂ ਦੀ ਤਬਾਹੀ ਕੀਤੀ ਗਈ ਤੇ ਹੁਣ ਇਹ ਬਿਆਸ ਦਰਿਆ ਘਰਾਂ ਦੇ ਵਿੱਚ ਸੱਥਰ ਵਿਛਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਜਬੂਰੀ ਕਿਸੇ ਨੂੰ ਵੀ ਇਹ ਦਿਨ ਨਾ ਦਿਖਾਵੇ ਕਿ ਘਰ ਦੇ ਵਿੱਚ ਹੀ ਸੰਸਕਾਰ ਕਰਨਾ ਪਿਆ। ਕਾਰਨ ਇਹ ਨੇ ਕਿ ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਹੈ, ਉਸ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਉਹ ਭਰਿਆ ਹੋਇਆ ਹੈ ਤੇ ਹਾਲਾਤ ਇੱਥੋਂ ਦੇ 11 ਅਗਸਤ ਤੋਂ ਬਦ ਤੋਂ ਬਦਤਰ ਹੋਏ ਨੇ ਤੇ ਅਜੇ ਵੀ ਜਿਹੜੇ ਹਾਲਾਤ ਨਹੀਂ ਸੁਧਰ ਰਹੇ। ਮਾਤਾ ਜੀ ਦਾ ਅਕਾਲ ਚਲਾਣਾ ਹੋਇਆ, ਘਰ ਦੇ ਵਿੱਚ ਹੀ ਸੰਸਕਾਰ ਕਰਨਾ ਪਿਆ।
ਹਾਂਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਜੀ ਬੜੇ ਦੁੱਖ ਦੇ ਹਿਰਦੇ ਨਾਲ ਸਾਨੂੰ ਦੱਸਣਾ ਪੈਂਦਾ, ਕਿਉਂਕਿ ਪਹਿਲਾਂ ਸਰਕਾਰਾਂ ਨੇ ਜ਼ਬਰਦਸਤੀ ਪਾਣੀ ਦਾ ਛਿੜਕਾਓ ਕਰਕੇ ਸਾਡੀਆਂ ਫਸਲਾਂ ਦੇ ਉੱਤੇ ਵਾਰ ਕੀਤਾ ਗਿਆ, ਫਸਲਾਂ ਨਸ਼ਟ ਕੀਤੀਆਂ ਗਈਆਂ। ਮੁੜ ਕੇ ਸਾਡੇ ਘਰਾਂ ਨੂੰ ਵੀ, ਕੰਧਾਂ ਕੌਲਿਆਂ ਨੂੰ ਵੀ ਤੇੜਾਂ ਪੈ ਗਈਆਂ, ਘਰਾਂ ਦੇ ਘਰ ਬਰਬਾਦ ਹੋ ਗਏ। ਇਸ ਏਰੀਏ ਦੇ ਵਿੱਚ ਸਾਂਗਰਾ ਜਿੰਨੇ 16 ਪਿੰਡ, 16 ਪਿੰਡਾਂ ਦੇ ਵਿੱਚੋਂ ਘੱਟੋ ਘੱਟ 10-15 ਘਰ ਜਿਹੜੇ ਬਰਬਾਦ ਹੋ ਗਏ। ਇੱਥੋਂ ਤੱਕ ਵੀ ਕਹਿਰ ਨਹੀਂ ਢਾਇਆ ਇਸ ਪਾਣੀ ਨੇ ਸਾਡੇ ਨਾਲ, ਬਹੁਤ ਹੀ ਜ਼ਿਆਦਾ ਧੱਕਾ ਕੀਤਾ। ਜਿਹੜਾ ਸਾਡਾ ਮਾਲ ਦਾ ਨੁਕਸਾਨ ਹੋਇਆ ਉਹ ਵੀ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ ਗਿਆ। ਇਹਦੋਂ ਉੱਤੇ ਵੀ ਕਹਿਰ ਬਹੁਤ ਜ਼ਿਆਦਾ ਵਾਪਰਨ ਡਿਆ। ਜਿਹੜੀ ਸਾਡੀ ਤਾਈ ਜੀ ਗੁਰਨਾਮ ਕੌਰ ਆ, ਉਹ ਵੀ ਇਸੇ ਚੀਜ਼ ਦਾ ਸ਼ਿਕਾਰ ਹੋ ਗਈ। ਜਦੋਂ ਵੇਖਿਆ ਉਹਨੇ ਪਾਣੀ ਦਾ ਰੁੱਖ ਚੱਜ, ਪਾਣੀ ਕਈਆਂ ਦਿਨਾਂ ਤੋਂ ਟਸ ਤੋਂ ਮਸ ਨਹੀਂ ਹੋ ਰਿਹਾ। ਇਹ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਤਾਂ ਜਿਵੇਂ ਸੁੱਤੀ ਪਈ ਸਰਕਾਰ ਹੁੰਦੀ ਆ। ਇਹ ਸਰਕਾਰ ਦੇ ਸੌਣ ਦਾ ਕਾਰਨ ਜਿਹੜਾ ਸਾਨੂੰ ਇਹ ਕਾਰਨ ਦਾ ਜਿਹੜਾ ਕਾਰੋਬਾਰ ਉਹ ਝੱਲਣਾ ਪੈਣ ਡਿਆ ਵਾ। ਜੇਕਰ ਇਹੋ ਸਰਕਾਰ ਨੇ ਕੰਮ ਕਰਨਾ ਸੀ, ਸਾਡੇ ਕਿਸਾਨ ਯੂਨੀਅਨ ਦੇ ਜਿਹੜੇ ਦਿੱਲੀ ਜਾਂਦੇ ਸੀ, ਜੇ ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਂਦਾ, ਪਰ ਅੱਜ ਸਾਨੂੰ ਇਹ ਹਿਸਾਬ ਨਾਲ ਝਾਕਣਾ ਪੈਂਦਾ ਜਿਹੜਾ ਇਹ ਪਾਣੀ ਦਾ ਕਹਿਰ ਸਾਡੇ ਉੱਤੇ ਕੀਤਾ ਕਤਰਿਆ ਗਿਆ। ਨਾ ਸਾਨੂੰ ਉਹਨੂੰ ਜਾਣ ਦਿੱਤਾ ਗਿਆ। ਅੱਜ ਘੱਟੋ ਘੱਟ ਸਾਡਾ ਕੱਲ੍ਹ ਦੀ ਪਰਸੋਂ ਦੀ ਸਾਡੀ ਤਾਈ ਪੂਰੀ ਉਹ ਦਿਨ ਦਾ 32-33 ਦਿਨ ਹੋ ਗਏ ਇਸ ਪਾਣੀ ਨੂੰ। ਕਹਿਰ ਤੋਂ ਕਹਿਰ ਤੁਰਿਆ ਆਉਂਦਾ, ਕਹਿਰ ਤੋਂ ਕਹਿਰ ਤੁਰਿਆ ਆਉਂਦਾ। ਪਤਾ ਹੀ ਨਹੀਂ ਜਿੰਨੇ ਕਿ ਇੱਥੇ ਵਸਦੇ ਲੋਕ ਅਸੀਂ ਸਾਰੇ ਪਰੇਸ਼ਾਨੀਆਂ ਦਾ ਸ਼ਿਕਾਰ ਹੋਏ ਬੈਠੇ ਹਾਂ। ਪਸ਼ੂ ਵੀ ਸਾਡੇ ਬਿਮਾਰ, ਜੀਅ ਵੀ ਸਾਡੇ ਨਾਲ ਪਰੇਸ਼ਾਨੀਆਂ ਦਾ ਕਰਕੇ ਬਿਮਾਰ। ਤਾਈ ਤਾਂ ਚਲੋ ਕੁਦਰਤ ਦਾ ਭਾਣਾ ਜੋ ਵੀ ਤੁਰ ਗਈ, ਬਾਕੀ ਤਾਇਆ ਸਾਡਾ ਵੀ ਬਿਮਾਰ, ਕਿਉਂਕਿ ਸਾਰੀਆਂ ਚੀਜ਼ਾਂ ਦੀਆਂ ਪਰੇਸ਼ਾਨੀਆਂ ਹੀ ਜੀਆਂ ਨੂੰ ਇੰਨੀਆਂ ਹੋ ਗਈਆਂ, ਕਿੱਧਰ ਬਾਹਰ ਨਿਕਲਾਂਗੇ, ਕਿੱਧਰ ਕਰਾਂਗੇ। 32-33 ਦਿਨ ਹੋ ਗਏ ਆ, ਪਾਣੀ ਕੋਈ ਟਸ ਤੋਂ ਮਸ ਨਹੀਂ ਹੋ ਰਿਹਾ। ਕੋਈ ਵੀ ਸਰਕਾਰ ਇੱਥੇ ਆਣ ਕੇ ਇਸ ਕੰਮ ਲਈ ਧਿਆਨ ਨਹੀਂ ਦੇ ਰਹੀ।
ਬਾਕੀ ਜੋ ਵੀ ਜਿੰਨਾ ਕੁ ਸਹਿਯੋਗ ਬਾਬਾ ਬਲਵੀਰ ਸਿੰਘ ਸੀਚੇਵਾਲ ਦੇਣ ਡਏ ਆ, ਚਾਹੇ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਦੇਣ ਡਏ ਆ, ਉਹਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਆਪਦਾ ਜੀਵਨ ਜਿਹੜਾ ਉਹ ਬਤੀਤ ਕਰਨ ਡਏ ਆ। ਕੁਛ ਸਾਨੂੰ ਨਵਤੇਜ ਸਿੰਘ ਚੀਮਾ ਉਹ ਵੀ ਆਣ ਕੇ ਸਹਿਯੋਗ ਦੇ ਰਿਹਾ, ਕਿਉਂਕਿ ਪਹਿਲਾਂ ਵੀ ਅਸੀਂ ਉਹਨਾਂ ਦੇ ਨਾਲ ਖੜੇ ਰਹੇ ਆ ਤੇ ਹੁਣ ਵੀ ਅਸੀਂ ਸਾਰੀ ਸੰਗਤ ਦੇ ਨਾਲ ਹੀ ਖੜੇ ਆ। ਅਸੀਂ ਤੇ ਇਹ ਗੱਲ ਕਹਿੰਦੇ ਆ, ਕੋਈ ਵੀ ਮਜਬੂਰੀ ਆ ਜਾਂਦੀ ਹੈ ਸਾਡੇ ਨਾਲ ਆਣ ਕੇ ਖੜੋ, ਕਿਉਂਕਿ ਸਾਡੇ ਜੀਆਂ ਦੀ ਤੰਦਰੁਸਤੀ ਰਵੇ। ਜੇਕਰ ਜੀ ਜੀ ਨਾ ਸਾਡੇ ਰਹੇ, ਪ੍ਰਾਣੀ ਨਾ ਰਹੇ, ਤੇ ਭਲਕੇ ਇਹ ਵੋਟਾਂ ਕਿੱਥੋਂ ਲੈਣਗੇ ਤੇ ਕਿੱਥੋਂ ਇਹ ਕਰਨਗੇ। ਬਾਕੀ ਚਾਹੀਦਾ ਦੁੱਖ ਵੇਲੇ ਆਣ ਕੇ ਸਾਰੇ ਸਹਾਈ ਹੋਣ। ਸਰਕਾਰ ਵੀ ਸਾਨੂੰ ਜਿੰਨੀ ਜੋਗੀ ਇਸ ਚੀਜ਼ ਦੀ ਮਦਦ ਦੇਵੇ, ਕਿਉਂਕਿ ਅਸੀਂ ਕਿਹੜੇ ਸ਼ਾਹੂਕਾਰ ਹਾਂ, ਚਾਹੇ ਅਸੀਂ ਗਰੀਬ ਤਾਂ ਹੈਗੇ ਹੀ ਆ। ਜੋ ਸਾਡੀਆਂ ਫਸਲਾਂ ਮਰ ਗਈਆਂ, ਸਭ ਕੁਛ ਸਾਡਾ ਖਰਾਬ ਹੋ ਗਿਆ, ਤੂੜੀਆਂ ਸਾਡੇ, ਤੰਦ ਸਾਡੇ ਸਾਰੇ ਹਰੇ ਖਰਾਬ ਹੋ ਗਏ ਆ। ਬਾਕੀ ਆਣ ਕੇ ਸਾਡੀ ਸਹਾਇਤਾ ਕਰੇ, ਸਹਾਇਤਾ ਕਰਨ ਦੇ ਨਾਲ ਹੀ ਅਸੀਂ ਜਿਉਂਦੇ ਰਹਿ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਨੂੰ ਦਿੱਕਤ ਕੀ ਆਈ, ਕਦੋਂ ਇਹ ਸਾਰਾ ਭਾਣਾ ਵਾਪਰਦਾ ਹੈ?
ਦਿੱਕਤ ਮਾਤਾ ਜੀ ਨੂੰ ਯਾਨੀ ਕਿ 11 ਤਰੀਕ ਤੋਂ ਆ ਰਹੀ ਸੀ, ਜਦੋਂ ਉਹਨਾਂ ਪਾਣੀ ਦੇਖਿਆ ਤੇ ਇੱਕ ਇਹ 2-4 ਦਿਨ ਪਾਣੀ ਘਟਿਆ ਵਾ, ਉਸ ਤੋਂ ਬਾਅਦ ਜਦੋਂ ਪਾਣੀ ਫੇਰ ਵਧਿਆ, ਯਕਦਮ ਅਟੈਂਸ਼ਨ ਲੈ ਗਏ ਆ, ਹਾਰਟ ਅਟੈਕ ਆ ਗਿਆ ਜੀ ਉਹਨਾਂ ਨੂੰ, ਉਸ ਨਾਲ ਉਹਨਾਂ ਦੀ ਡੈਥ ਹੋ ਗਈ ਹੈ।
ਇੱਥੋਂ ਲਿਜਾਣ ਦਾ ਕੋਈ ਸਾਧਨ ਨਹੀਂ ਮਿਲ ਸਕਿਆ?
ਕੋਈ ਸਾਧਨ ਨਹੀਂ ਮਿਲ ਸਕਿਆ ਜੀ, ਨਾ ਕੋਈ ਕਿਸ਼ਤੀ ਦਾ ਪ੍ਰਬੰਧ ਸੀਗਾ, ਨਾ ਕੋਈ ਬੋਟ ਦਾ ਪ੍ਰਬੰਧ ਸੀਗਾ। ਜਿਸ ਟਾਈਮ ਨੂੰ ਬੋਟ ਆਇਆ ਵਾ ਉਸ ਟਾਈਮ ਅਸੀਂ ਲੇਟ ਹੋ ਗਏ ਸੀ। ਜਾਂਦਿਆਂ ਨੂੰ ਡਾਕਟਰ ਵੀ ਸਾਨੂੰ ਝਿੜਕਾਂ ਦੇ ਰਹੇ ਸੀ, ਤੁਸੀਂ ਲੇਟ ਹੋ ਗਏ ਆ, ਅੱਜ ਨਹੀਂ ਕੱਲ੍ਹ ਦਾਖਲ ਕਰਾਂਗੇ। ਆਹੋ ਕੇ ਮਸਾਂ ਦਾਖਲ ਕਰਵਾਇਆ ਵਾ, ਦਾਖਲ ਕਰਵਾ ਕੇ ਤੇ ਮੁੜ ਕੇ ਘੰਟੇ ਕੁ ਬਾਅਦ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਬੇਹੱਦ ਮੰਦਭਾਗੀ ਘਟਨਾ ਇਸ ਇਲਾਕੇ 'ਚ ਵਾਪਰੀ ਹੈ। ਬਿਆਸ ਦਰਿਆ ਜਿਹੜਾ ਲਗਾਤਾਰ ਕਹਿਰ ਵਰਪਾ ਰਿਹਾ ਹੈ, ਹੁਣ ਘਰਾਂ ਦੇ ਵਿੱਚ ਸੱਥਰ ਨੇ, ਗਮ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ?
ਕਹਿਣਾ ਵੀਰ ਕੀ ਆ, ਜੋ ਵੀ ਕਰਮਾਂ 'ਚ ਆਪਦਾ ਭੁਗਤਣ ਡਏ ਆ। ਮਾਤਾ ਮੁੱਕ ਗਈ ਆ, ਬਾਪੂ ਦੀ ਤਿਆਰੀ ਆ। ਕਿਸੇ ਨੇ ਸਾਡੇ ਆਣ ਕੇ ਨਹੀਂ ਆਖਿਆ ਵੀ ਅਸੀਂ ਆਪ ਤੁਹਾਡਾ ਖਰਚਾ ਚੁੱਕਦੇ ਆ, ਤੁਹਾਨੂੰ ਦਿੰਨੇ ਆ ਕੁਛ, ਜਾਂ ਸਰਕਾਰਾਂ ਵੱਲੋਂ ਕੋਈ ਸਹਾਇਤਾ ਆਈ ਹੋਵੇ। ਇੱਕ ਹਿਸਾਬ ਨਾਲ ਹੀ ਇੱਕ ਮੰਗਤੇ ਬਣਾ ਦਿੱਤਾ ਪਾਣੀ ਨੇ ਸਾਨੂੰ। ਪਹਿਲਾਂ ਹੀ ਸਭ ਕਾਹੇ ਵਾਲੇ ਆ, ਜਦੋਂ ਸਾਡੀ ਫਸਲਾਂ ਰੁੜ ਗਈਆਂ, ਆੜ੍ਹਤੀਆਂ ਨੇ ਜਵਾਬ ਦਿੱਤੇ ਤੇ ਕੋਈ ਭੈਣ ਭਰਾ ਜਿਹੜੇ ਇੱਥੇ ਸਾਡੇ ਲਾਗੇ ਉਹ ਵੀ ਸਾਡੇ ਵਰਗੇ ਹੀ ਆ, ਕਿਹੜੇ ਉਹ ਬਤਾਲਿਆ ਬੰਨ੍ਹਦੇ ਆ। ਤੇ ਬਾਬਾ ਜੀ ਨੇ ਸਾਡੀ ਰਿਕੁਐਸਟ ਕੀਤੀ, ਸਵੇਰੇ ਆਏ ਨੇ ਸਾਡੇ ਹਾਲਾਤ ਪੁੱਛਣ ਬਾਬੇ ਸੀਚੇਵਾਲ ਬਲਵੀਰ ਸਿੰਘ ਜੀ, ਉਹਨਾਂ ਨੂੰ ਮੈਂ ਕਿਹਾ ਵਾ ਕਿ ਸਾਡਾ ਅਸੀਂ ਭੋਗ ਘਰੇ ਪਵਾ ਲੈਂਦੇ ਹਾਂ ਤੇ ਸਾਡਾ ਰੋਟੀ ਪਾਣੀ ਤੇ ਕੀਰਤਨ ਦਾ ਖਰਚਾ ਚੁੱਕੋ, ਸਾਨੂੰ ਉੱਥੇ ਜਗ੍ਹਾ ਦਿਓ ਵੀ ਸਾਡੇ ਥਾਂ ਨਹੀਂ ਹੈਗਾ। ਅਸੀਂ ਕਿਹੜੀ ਸ਼ੈ ਜਿਹੜੀ ਇੱਥੇ ਨਾ ਕੀ ਲਿਆਵਾਂਗੇ ਤੇ ਕੀ ਰੱਖਾਂਗੇ। ਇੱਕ ਸਾਡੇ ਕੋਲ ਬੋਰਡ ਆ, ਰਿਸ਼ਤੇਦਾਰ ਲਿਆਵਾਂਗੇ, ਚਾਨਣੀਆਂ ਲਿਆਵਾਂਗੇ, ਕਿਹੜੀ ਸ਼ੈ ਵਾ ਭੋਗ ਦੇ ਵਿੱਚ ਤੁਹਾਨੂੰ ਪਤਾ ਵੀ ਇਹ ਕਿਹੜੀ ਸ਼ੈ ਜਿਹੜੀ ਨਹੀਂ ਚਾਹੀਦੀ ਵੀ, ਤੇ ਕਿੱਥੋਂ ਲੈ ਗਏ ਪਾਣੀ ਵਿੱਚ ਦੀ ਲੰਘ ਕੇ ਆਏ। ਅਸੀਂ ਤੇ ਫਸ ਗਏ ਆ, ਸਾਡੇ ਤਾਂ ਕਰਮ ਮਾੜੇ ਹੋ ਗਏ ਆ। ਬਾਕੀ ਕੋਈ ਸਾਡੇ ਨਵਤੇਜ ਸਿੰਘ ਚੀਮਾ ਜੀ ਕੱਲ੍ਹ ਉਹਨਾਂ ਨੇ ਸਟੇਟਸ ਲੱਗਾ ਵੇਖ ਕੇ ਵਿਚਾਰਾ ਆ ਗਿਆ ਵਾ, ਉੱਥੇ ਜਾ ਕੇ ਉਹਨੇ ਫੋਨ ਲਾਇਆ ਕਿ ਸਤਨਾਮ ਮੈਨੂੰ ਲੈ ਕੇ ਜਾ ਵੀ ਤੇਰੀ ਮਾਂ ਮੁੱਕੀ ਆ, ਮੈਂ ਜ਼ਰੂਰੀ ਆਉਣਾ ਵਾ, ਕਿਸੇ ਚੀਜ਼ ਦੀ ਵੀ ਲੋੜ ਆ ਤੇ ਮੈਨੂੰ ਦੱਸ ਵੀ। ਉਹਨਾਂ ਨੇ ਸਾਡੀ ਸਾਰ ਲਈ ਆ, ਹੋਰ ਕਿਸੇ ਨੇ ਨਹੀਂ ਲਈ, ਕਿਸੇ ਦਾ ਸਹਿਯੋਗ ਨਹੀਂ। ਵੀਡੀਓ ਵੇਖੀ, ਇੱਕ ਵੀ ਗੱਲ ਇੱਥੇ ਮੰਡ 'ਚ ਹੁੰਦੀ ਹੈ ਤੇ ਸਭ ਨੂੰ ਪਤਾ ਲੱਗਦਾ ਵਾ, ਪਰ ਸਾਡੇ ਤੱਕ ਕੋਈ ਨਹੀਂ ਪਹੁੰਚਿਆ।
ਅਸੀਂ ਆਪਦੇ ਸਵੇਰੇ ਚੌਥਾ ਵਾ ਮਾਤਾ ਦਾ ਤੇ ਭੋਗ ਅਸੀਂ ਜਾ ਕੇ ਬਾਬੇ ਸੀਚੇ ਵਾਲੇ ਡੇਰੇ 'ਚ ਪਾਉਣਾ ਵਾ। ਉਹ ਸਵੇਰੇ ਆਏ ਸੀ, ਆਂਦੇ ਕਿਸੇ ਗੱਲ ਦੀ ਚਿੰਤਾ ਨਾ ਕਰੋ, ਅਸੀਂ ਕਰਾਂਗੇ ਸਭ ਕੁਛ। ਆਹ ਹਾਲਾਤ ਆ ਫਿਰ ਸਾਡੇ। ਤੇ ਮਗਰੇ ਬਾਪੂ ਜੀ ਦੀ ਤਿਆਰੀ ਆ, ਕੋਰੜੂ ਵੱਜਣ ਡਿਆ ਵਾ, 4 ਦਿਨ ਹੋ ਗਏ ਰੋਟੀ ਛੱਡੀ ਆ, ਫੋਟੋ ਤੁਹਾਨੂੰ ਵਿਖਾ ਚੁੱਕੀ ਆ। ਆਹ ਹਾਲਾਤ ਆ। ਅਰਦਾਸਾਂ ਬੇਨਤੀਆਂ ਉਹਦੇ ਸਿਰਹਾਣੇ ਕਰਨ ਡੇ, ਮਹਾਰਾਜ ਜਾਂ ਤੇ ਰਾਜੀ ਕਰਦੇ ਜਾਂ ਪਰਦਾ ਪਾ ਦੇ, ਵੇਖਿਆ ਵੀ ਨਹੀਂ ਜਾਂਦਾ ਵੀ।
ਸੋ ਹਾਲਾਤ ਤੁਸੀਂ ਖੁਦ ਵੇਖੇ ਨੇ, ਕਿਉਂਕਿ ਪਰਿਵਾਰ ਬੇਹੱਦ ਗਮ ਦੇ ਵਿੱਚ ਹੈ ਤੇ ਪਰਿਵਾਰ ਦੇ ਨਾਲ ਇਹ ਬੇਹੱਦ ਮੰਦਭਾਗਾ ਭਾਣਾ ਵਾਪਰਿਆ ਹੈ, ਕਿਉਂਕਿ ਜਦੋਂ ਵੀ ਘਰ ਦਾ ਜੀ ਕੋਈ ਬਿਮਾਰ ਪੈਂਦਾ ਹੈ ਤੇ ਆਪਾਂ ਹਸਪਤਾਲ ਨੂੰ ਕੂਚ ਕਰਦੇ ਹਾਂ। ਹਾਲਾਤ ਇਹ ਨੇ ਕਿ ਹਸਪਤਾਲ ਵੀ ਸਮੇਂ ਸਿਰ ਪਹੁੰਚ ਪਾਉਣਾ ਵੱਡੀ ਚੁਣੌਤੀ ਬਣਿਆ ਹੋਇਆ ਹੈ। ਬਿਆਸ ਦਰਿਆ ਦਾ ਕਹਿਰ ਲਗਾਤਾਰ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, ETV Bharat, Kapurthala.